ਅੱਜ ਪਦਮ ਸ਼੍ਰੀ ਡਾਕਟਰ Surjit Patar ਹੋਰਾਂ ਦੀ ਅੰਤਿਮ ਅਰਦਾਸ ਹੈ, ਤਾਂ ਵੱਡੀ ਵੱਡੀ ਸ਼ਖਸੀਅਤਾਂ ਪਹੁੰਚੀਆਂ ਨੇ। ਤਾਂ ਉੱਥੇ Yash Giri ਜੀ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਯਸ਼ ਜੀ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਵੱਡਾ ਘਾਟਾ ਪਾਇਆ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ, ਸਾਹਿਤ ਨੂੰ, ਤਾਂ ਤੁਸੀਂ ਵੀ ਅੱਜ ਇਸ ਮੌਕੇ ਤੇ ਪਹੁੰਚੇ ਹੋ, ਕੀ ਜਜ਼ਬਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਐਸਾ ਹੈ, ਗੱਲ ਬਿਲਕੁਲ ਤੁਹਾਡੀ 16 ਆਨੇ ਸਹੀ ਹੈ ਕਿ punjab ਨੂੰ ਔਰ ਸਾਡੀ ਪੰਜਾਬੀਅਤ ਨੂੰ, ਪੰਜਾਬੀ ਸਾਡੀ ਮਾਂ ਬੋਲੀ ਨੂੰ ਬਹੁਤ ਬੜਾ ਘਾਟਾ। Surjit Patar ਜੀ ਦੀਆਂ ਕਵਿਤਾਵਾਂ, ਉਹਨਾਂ ਦਾ ਪੂਰਾ ਲਿਟਰੇਚਰ, ਉਹਨਾਂ ਦੇ ਪੂਰੇ ਲੇਖ, ਮੈਨੂੰ ਲੱਗਦਾ ਕਿ ਸਰੀਰ ਰੂਪ ਦੇ ਵਿੱਚ ਤਾਂ ਉਹ ਚਲੇ ਗਏ ਨੇ, ਲੇਕਿਨ ਹਮੇਸ਼ਾ ਸਾਨੂੰ ਉਹਨਾਂ ਦੀ ਯਾਦ ਕਰਾਉਣਗੇ ਔਰ ਅਸੀਂ ਉਹਨਾਂ ਨੂੰ ਯਾਦ ਕਰਕੇ ਆਪਣੀ ਪੰਜਾਬੀ ਮਾਂ ਬੋਲੀ ਦਾ ਸਨਮਾਨ ਕਰਦੇ ਰਹਾਂਗੇ ਔਰ ਆਪਣੇ punjab ਦੇ ਵਿਰਸੇ ਨੂੰ, punjab ਦੇ ਸਾਹਿਤ ਨੂੰ ਹਮੇਸ਼ਾ ਯਾਦ ਕਰਾਂਗੇ। ਇੱਕ ਕਵੀ ਦੇ ਨਾਲ ਨਾਲ ਸਭ ਤੋਂ ਬੜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਕਿਉਂਕਿ 25 ਅਪ੍ਰੈਲ ਨੂੰ ਮੈਂ ਉਹਨਾਂ ਨੂੰ ਮਿਲਿਆ ਸੀ ਰਾਮਗੜੀਆ ਕਾਲਜ ਦੇ ਵਿੱਚ। ਇੱਕ ਆਪਣਾ ਸਰਦਾਰ ਰਣਜੋਤ ਸਿੰਘ ਜੀ ਨੇ ਭਗਵਤ ਗੀਤਾ ਦਾ, ਭਾਗਵਤ ਗੀਤਾ ਦਾ ਪੰਜਾਬੀ ਅਨੁਵਾਦ ਕੀਤਾ ਸੀ ਤੇ ਉਹ ਬੁੱਕ ਨੂੰ ਰਿਲੀਜ਼ ਕਰਨਾ ਸੀ। ਉੱਥੇ ਮੇਰੀ ਮੁਲਾਕਾਤ, ਆਖਰੀ ਮੁਲਾਕਾਤ Surjit Patar ਜੀ ਨਾਲ ਹੋਈ। ਮੈਂ ਹਾਲ ਚਾਲ ਪੁੱਛਿਆ, ਬੜੇ ਚੰਗੇ ਸੀ। ਸਿਹਤੋਂ ਲੱਗ ਨਹੀਂ ਸੀ ਰਿਹਾ ਕਿ ਇੰਨੀ ਜਲਦੀ ਸਾਨੂੰ ਵਿਛੋੜਾ ਦੇ ਕਰਕੇ ਚਲੇ ਜਾਣਗੇ। ਇੱਕ ਬਿਲਕੁਲ ਵਿਨਮਰ ਜੋ ਇੱਕ ਗੁਰੂ ਦਾ ਸਿੱਖ ਹੁੰਦਾ ਹੈ, ਬਿਲਕੁਲ ਹਉਮੈ ਨਹੀਂ ਸੀ ਉਹਨਾਂ ਦੇ ਅੰਦਰ। ਐਡੀ ਬੜੀ ਸ਼ਖਸੀਅਤ ਔਰ ਬਿਲਕੁਲ ਹਉਮੈ ਨਹੀਂ ਹੈ। ਇਹ Surjit Patar ਜੀ ਕੋਲੋਂ ਸਾਨੂੰ ਸਾਰਿਆਂ ਨੂੰ ਸਿੱਖਣ ਵਾਲੀ ਗੱਲ ਹੈ। ਮੈਂ ਰਾਸ਼ਟਰੀ ਸਵੈਮ ਸੇਵਕ ਸੰਘ RSS punjab ਵੱਲੋਂ ਉਹਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਪੂਰੀ RSS ਉਹਨਾਂ ਦੇ ਦਿਖਾਏ ਰਸਤੇ ਨੂੰ, ਪੰਜਾਬੀ ਮਾਂ ਬੋਲੀ ਨੂੰ ਔਰ ਪੰਜਾਬੀ ਵਿਰਸੇ ਦਾ ਜੋ ਉਹਨਾਂ ਨੇ ਸਨਮਾਨ ਕੀਤਾ ਹੈ, ਅਸੀਂ ਉਹਨਾਂ ਦੇ ਦਿਖਾਏ ਰਸਤੇ ਤੇ RSS ਦੇ ਸਾਰੇ ਲੋਕ ਹਮੇਸ਼ਾ ਚੱਲਦੇ ਰਹਾਂਗੇ। ਐਸਾ ਮੈਂ ਸਾਰੇ ਪੰਜਾਬੀਆਂ ਨੂੰ ਵੀ ਅਪੀਲ ਕਰਾਂਗਾ ਕਿ ਜੋ ਜੋ ਕੁਝ ਲਿਖਿਆ ਹੈ ਉਹ ਸਾਡੇ ਵਿਰਸੇ ਵਾਸਤੇ ਹੈ, ਪੂਰੇ ਭਾਰਤ ਵਾਸਤੇ ਹੈ ਔਰ ਪੂਰੇ ਭਾਰਤ ਦੀ ਮੈਂ ਸਮਝਦਾ ਕਿ ਅਗਰ ਉਹਦੀ ਟਰਾਂਸਲੇਸ਼ਨ ਵੀ ਅਲੱਗ-ਅਲੱਗ ਭਾਸ਼ਾ 'ਚ ਕਰਕੇ, ਕਿਉਂਕਿ ਉਹਨਾਂ ਨੇ ਇੱਕ ਵਿਸ਼ੇ ਚਲਾਇਆ ਸੀ, ਬਹੁਤ ਵਧੀਆ ਵਿਸ਼ੇ ਸੀ ਉਹਨਾਂ ਦਾ, ਫਰਾਮ ਰਿਗਵੇਦ ਟੂ ਸ਼੍ਰੀ ਗੁਰੂ ਗ੍ਰੰਥ ਸਾਹਿਬ। ਡਾਕਟਰ ਸਾਹਿਬ ਆ ਜਾਓ। ਤੋ ਇਸ ਨਾਤੇ ਉਹਨਾਂ ਨੇ ਉਹ ਜੋ ਸਾਰਾ ਕੀਤਾ ਉਹ ਕਾਫੀ ਮੈਂ ਸਮਝਦਾ ਕਿ ਬਹੁਤ ਬੜੀਆ ਸੀਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।